ਸਤਿ ਸ਼੍ਰੀ ਅਕਾਲ, ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤੁਸੀਂ ਸਾਰੇ ਦੇਖ ਰਹੇ ਹੋ PUNJAB UPDATE ਤੇ ਮੈਂ ਤਵਲੀਨ ਕੌਰ। ਬੁਲੇਟਿਨ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਦੇ ਵੱਲ। ਜਗਰਾਉਂ ਦੇ ਵਿੱਚ ਲੁੱਟ ਖੋਹ ਦਾ ਮਾਮਲਾ ਆਇਆ ਸਾਹਮਣੇ। ਲੁਧਿਆਣੇ ਦੇ ਪਰਸ ਸ਼ੋਰੂਮ 'ਚ ਲੱਗੀ ਭਿਆਨਕ ਅੱਗ। ਐਮਐਲਏ ਦੇ ਪਿਤਾ ਬਲਬੀਰ ਸਿੰਘ ਗਰੇਵਾਲ ਦਾ ਹੋਇਆ ਦੇਹਾਂਤ। ਬਾਲੀਵੁੱਡ ਐਕਟਰ ਧਰਮਿੰਦਰਾ ਆਖ ਗਏ ਦੁਨੀਆ ਨੂੰ ਅਲਵਿਦਾ। ਨਨਕਾਣਾ ਸਾਹਿਬ ਸਕੂਲ ਦੇ ਵਿੱਚ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਧਾਰਮਿਕ ਸਮਾਗਮ ਕਰਵਾਇਆ ਗਿਆ। ਹੁਣ ਖਬਰਾਂ ਵਿਸਤਾਰ ਦੇ ਨਾਲ। ਲੁਧਿਆਣੇ ਦੇ ਜਗਰਾਉਂ ਤੋਂ ਹੁਣ ਵੱਡਾ ਮਾਮਲਾ ਜਿਹੜਾ ਸਾਹਮਣੇ ਆ ਰਿਹਾ, ਜਿੱਥੇ ਦੋ ਬਾਈਕ ਸਵਾਰ ਦੇ ਵੱਲੋਂ ਮਹਿਲਾਵਾਂ ਦਾ ਪਰਸ ਚੋਰੀ ਕਰ ਲਿੱਤਾ ਜਾਂਦਾ ਹੈ। ਉਹਨਾਂ ਦੇ ਵੱਲੋਂ ਦਿਨ ਦਿਹਾੜੇ ਲੁੱਟ ਖੋਹ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਦੋ ਨਕਾਬਪੋਸ਼ ਜਿਹੜੇ ਨੇ ਉਹਨਾਂ ਦੇ ਵੱਲੋਂ ਉੱਥੇ ਪਰਸ ਚੋਰੀ ਕੀਤਾ ਜਾਂਦਾ ਅਤੇ ਉਸ ਤੋਂ ਬਾਅਦ ਉਹ ਬਾਈਕ ਤੇ ਫਰਾਰ ਹੋ ਜਾਂਦੇ ਨੇ। ਇਹ ਪੂਰਾ ਮਾਮਲਾ ਸੀਸੀਟੀਵੀ ਦੇ ਵਿੱਚ ਕੈਦ ਹੋ ਜਾਂਦਾ ਹੈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਵੀ ਕਾਰਵਾਈ ਕਰਨ ਦਾ ਜਿਹੜਾ ਭਰੋਸਾ ਦਿੱਤਾ ਜਾਂਦਾ ਅਤੇ ਜਿਹੜੀ ਮਹਿਲਾਵਾਂ ਦਾ ਪਰਸ ਚੋਰੀ ਹੁੰਦਾ ਹੈ, ਮਾਂ ਤੇ ਬੇਟੀ, ਉਹਨਾਂ ਦੇ ਜਿਹੜੇ ਜਿਹੜੇ ਪਤਨੀ ਸੀ ਉਸਦੇ ਪਤੀ ਦੇ ਵੱਲੋਂ ਪੂਰੀ ਜਾਣਕਾਰੀ ਜਿਹੜੀ ਹੈ ਸਾਂਝੀ ਕੀਤੀ ਜਾਂਦੀ ਹੈ ਤੇ ਇਸ ਦੇ ਨਾਲ ਪੁਲਿਸ ਦੇ ਪੁਲਿਸ ਦੇ ਵੱਲੋਂ ਵੀ ਇਸ ਪੂਰੇ ਮਾਮਲੇ ਦੀ ਜਾਣਕਾਰੀ ਜਿਹੜੀ ਹੈ ਸਾਂਝੀ ਕੀਤੀ ਜਾਂਦੀ ਹੈ।
ਜੀ, ਮੇਰੀ ਬੇਟੀ ਤੇ ਮੇਰੀ ਵਾਈਫ ਨਾ, ਮੇਰੀ ਲ- ਬੇਟੀ ਦਾ ਸ਼ਾਦੀ ਆ, ਉਹਦੇ ਸੰਬੰਧ ਵਿੱਚ ਕੋਈ ਸਮਾਨ ਲੈਣ ਲਈ ਜਗਰਾਉਂ ਆਈਆਂ ਸੀ।
ਹਾਂ। ਹੂੰ।
ਉਹ ਸਮਾਨ ਲੈ ਕੇ ਜਦੋਂ ਵਾਪਸ ਸ਼ੇਰਪੁਰ ਫਾਟਕਾਂ ਤੇ ਪਹੁੰਚੀਆਂ ਤੇ ਦੋ ਮੋਟਰਸਾਈਕਲ ਤੇ ਸਵਾਰ ਨੌਜਵਾਨ ਸੀ ਮੋਨੇ, ਉਹਨਾਂ ਨੇ ਪਿੱਛੋਂ ਪਹਿਲਾਂ ਧੱਕਾ ਮਾਰਿਆ ਤੇ ਫਿਰ ਉਹ ਪਰਸ ਹੱਥ ਸੀਗਾ ਉਹ ਖੋਹ ਕੇ ਤੇ ਫਿਰ ਫਾਟਕਾਂ ਨਾਲ ਨਾਲ ਲੈ ਲੈਂਦੇ ਭੱਜ ਗਏ ਜੀ ਕੱਚੇ ਰਸਤੇ 'ਚ।
ਹਾਂ। ਹੂੰ। ਠੀਕ ਹੈ ਜੀ। ਤੇ ਹੁਣ ਪੁਲਿਸ ਨੂੰ ਸ਼ਿਕਾਇਤ ਦੇਤੀ ਆ ਤੁਸੀਂ?
ਹਾਂ, ਸਰ ਤੋਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ ਜੀ। ਸਾਨੂੰ ਉਮੀਦ ਆ ਪੂਰੀ ਕਾਰਵਾਈ ਕਰਨਗੇ ਜੀ, ਸੌ ਪਰਸੈਂਟ ਉਮੀਦ ਸਾਨੂੰ।
ਹਾਂਜੀ, ਕੀ ਕਹੋਗੇ?
ਇਹ- ਇਸ ਤੋਂ ਪਹਿਲਾਂ ਵੀ ਕਈ ਵਾਰਦਾਤਾਂ ਹੋਈਆਂ ਜੋ ਚੌਂਕੀ ਬੱਸ ਪੁਲਿਸ ਬੱਸ ਸਟੈਂਡ ਦੇ ਨੇ ਮੁਲਾਜ਼ਮਾਂ ਨੇ ਬੜੀ ਹੀ ਜਲਦੀ ਨਾਲ ਕਾਬੂ ਕਰ ਲਏ ਬੰਦੇ। ਸਾਨੂੰ ਵੀ ਉਮੀਦ ਆ ਵੀ ਜਲਦੀ ਹੀ ਕਾਬੂ ਹੋ ਜਾਣਗੇ।
ਇਹ ਅ, ਸਾਡੇ ਮੁਲਾਜ਼ਮਾਂ ਐਸਐਸਐਫ ਦੀ ਡਿਊਟੀ ਕਰ ਰਹੇ ਨੇ। ਉਹਨਾਂ ਦੀ ਵਾਈਫ ਤੇ ਬੇਟੀ ਬਾਜ਼ਾਰ ਗਏ ਸੀ, ਬਾਜ਼ਾਰ ਤੋਂ ਵਾਪਸ ਆ ਰਹੇ ਸੀਗੇ ਤਾਂ ਦੋ ਨੌਜਵਾਨ ਮੋਟਰਸਾਈਕਲ ਸਵਾਰ ਸੀਗੇ, ਜਿਨ੍ਹਾਂ ਨੇ ਉਹਨਾਂ ਤੋਂ ਪਰਸ ਖੋਹਣ ਦੀ ਪਹਿਲਾਂ ਕੋਸ਼ਿਸ਼ ਕੀਤੀ ਤੇ ਜਦੋਂ ਉਹਨਾਂ ਨੇ ਨਾ ਛੱਡਿਆ ਤਾਂ ਫਿਰ ਝਟਕਾ ਮਾਰ ਕੇ ਖਿੱਚ ਕੇ ਲੈ ਗਏ।
ਜੀ।
ਉਹਦੇ ਵਿੱਚ ਦੋ ਮੋਬਾਈਲ ਸੀਗੇ ਤੇ ਦਸ ਬਾਰਾਂ ਹਜ਼ਾਰ ਰੁਪਈਆ ਦੇ ਕਰੀਬ ਸੀਗਾ ਜੋ ਪਤਾ ਲੱਗਿਆ।
ਜੀ। ਕੋਈ ਸੀਸੀਟੀਵੀ ਆਈ ਰਿਕਾਰਡਿੰਗ ਵਿੱਚ ਕੁਛ?
ਹਾਂ, ਸੀਸੀਟੀ ਅਸੀਂ ਕਾਫੀ ਰਾਤ ਦੇ ਹੀ ਲੱਗੇ ਹਾਂ। ਸਾਡੇ ਐਸਐਸਪੀ ਸਾਹਿਬ ਬਹਾਦਰ ਵੱਲੋਂ ਵੱਖ-ਵੱਖ ਐਂਗਲਾਂ ਤੋਂ ਅ- ਟੀਮਾਂ ਬਣਾਈਆਂ ਹੋਈਆਂ ਸੀ। ਸਾਰਿਆਂ ਨੇ ਉਹ ਸੀਸੀਟੀ ਨਾਲ ਅਸੀਂ ਸਾਨੂੰ ਕਾਫੀ ਉਹਦੇ 'ਚ ਲੀਡ ਮਿਲ ਗਈ ਹੈ ਤੇ ਜਲਦੀ ਗ੍ਰਿਫਤਾਰ ਕਰ ਲਾਂਗੇ।
ਹੂੰ। ਤੇ ਇੱਕ ਸਮਝ ਜੀ, ਪੁਲਿਸ ਲਈ ਇਦਾਂ ਦੇ ਵਾਰਦਾਤਾਂ ਚੈਲੰਜ ਨਹੀਂ ਕਿ ਪੁਲਿਸ ਮੁਲਾਜ਼ਮਾਂ ਦੇ ਹੀ ਪਰਿਵਾਰਾਂ ਤੇ ਇਦਾਂ ਦੀ ਲੁੱਟ ਖੋਹਾਂ ਵੀ ਹੁਣ ਹੋਣੀਆਂ ਸ਼ੁਰੂ ਹੋ ਗਈਆਂ ਜੀ?
ਪੁਲਿਸ ਪਰਿਵਾਰਾਂ ਦੇ ਮੈਂ- ਮੈਂਬਰਾਂ ਤੇ ਕਿਸੇ ਤੇ ਇਹ ਤਾਂ ਲਿਖਿਆ ਨਹੀਂ ਹੁੰਦਾ ਵੀ ਇਹ ਪੁਲਿਸ ਮੈਂਬਰ ਆ ਜਾਂ ਇਹ। ਅਸੀਂ ਵੀ ਦੇਖੋ ਪਬਲਿਕ ਦੇ ਅਹ, ਹੈਗੇ ਆ, ਪਬਲਿਕ ਹੀ ਆ, ਠੀਕ ਹੈ, ਸਾਡੀ ਜੌਬ ਆ।
ਹਾਂਜੀ।
ਇਹ ਤਾਂ ਜਿਹੜੀ ਵਾਰਦਾਤ ਆ, ਵਾਰਦਾਤ ਕ੍ਰਿਮੀਨਲ ਬੰਦੇ ਨੇ ਤਾਂ ਵਾਰਦਾਤ ਕਰਨੀ ਹੁੰਦੀ ਹੈ।
ਹੂੰ।
ਸਾਡਾ ਕੰਮ ਹੈ ਪਹਿਲਾਂ ਉਹਨੂੰ ਰੋਕਣਾ।
ਜੀ।
ਜੇ ਅਗਰ ਰੋਕਿਆ ਹੋ ਜਾਂਦੀ ਆ ਤਾਂ ਫਿਰ ਸਾਡਾ ਕੰਮ ਆ ਡਿਟੈਕਟ ਕਰਨਾ, ਤੇ ਅਸੀਂ ਡਿਟੈਕਟ ਕਰਾਂਗੇ।
ਜੀ।
ਜੇ ਵਾਰਦਾਤ ਹੋ ਗਈ ਤਾਂ ਡਿਟੈਕਟ ਕਰਾਂਗੇ। ਇਹ ਕੋਈ ਜ਼ਰੂਰੀ ਨਹੀਂ ਹੈ ਵੀ ਪੁਲਿਸ ਮੁਲਾਜ਼ਮ ਹੈ, ਹਰ ਇਨਸਾਨ ਜੋ ਪਬਲਿਕ ਆ ਉਹ ਵੀ ਤਾਂ ਸਾਡੀ ਆ। ਅਸੀਂ ਪਬਲਿਕ ਦੇ ਤੇ ਪਬਲਿਕ ਸਾਡੀ ਹੈ।
ਤੇ ਜ- ਉਮੀਦ ਹੈ ਜਲਦੀ ਇਹ ਕਾਬੂ ਕਰ ਲਏਗਾ।
ਬਿਲਕੁਲ ਫੜਾਂਗੇ ਜੀ, ਬਿਲਕੁਲ ਹੰਡਰਡ ਪਰਸੈਂਟ ਫੜਾਂਗੇ ਅਸੀਂ। ਸਾਡੇ ਐਸਐਸਪੀ ਸਾਹਿਬ ਇਸ ਗੱਲ ਤੇ ਬਹੁਤ ਜ਼ਿਆਦਾ ਉਹ ਨੇ ਤੇ ਉਹ ਆਪ ਇਸ ਗੱਲ- ਸਾਰੀਆਂ ਟੀਮਾਂ ਨੂੰ ਨਾਲ ਲੀਡ ਕਰ ਰਹੇ ਨੇ ਤੇ ਹਰ ਗੱਲ ਦੇ ਵਿੱਚ ਸਰਵੇ ਤੋਂ ਪੂਰੇ ਤਤਪਰ ਅਸੀਂ ਫੜਾਂਗੇ, ਬਿਲਕੁਲ ਹੰਡਰਡ ਪਰਸੈਂਟ ਫੜਾਂਗੇ।
ਧਰਮਿੰਦਰਾ, ਜੋ ਕਿ ਇੱਕ ਬਾਲੀਵੁੱਡ ਐਕਟਰ ਸਨ ਅਤੇ ਉਹਨਾਂ ਨੇ ਬਾਲੀਵੁੱਡ ਦੇ ਵਿੱਚ ਕੰਮ ਕਰਕੇ ਲੋਕਾਂ ਦਾ ਦਿਲ ਜਿਹੜਾ ਜਿੱਤਿਆ ਹੋਇਆ ਸੀ ਤੇ ਕਾਫੀ ਸਮੇਂ ਤੋਂ ਉਹ ਬਿਮਾਰ ਚੱਲ ਰਹੇ ਸਨ ਅਤੇ ਹਸਪਤਾਲ ਦੇ ਵਿੱਚ ਵੀ ਦਾਖਲ ਸਨ। ਇਸ ਜਿਸ ਤੋਂ ਬਾਅਦ ਹੁਣ ਇਹ ਖਬਰ ਸਾਹਮਣੇ ਆ ਰਹੀ ਹੈ ਕਿ ਉਹ ਦੁਨੀਆ ਨੂੰ ਅਲਵਿਦਾ ਆਖ ਜਾਂਦੇ ਨੇ। ਉਹ ਉਨਾਨਵੇਂ ਸਾਲ ਦੀ ਉਮਰ ਦੇ ਵਿੱਚ ਦੁਨੀਆ ਨੂੰ ਅਲਵਿਦਾ ਆਖ ਜਾਂਦੇ ਨੇ, ਜਿਸ ਤੋਂ ਬਾਅਦ ਉਹਨਾਂ ਦੇ ਫੈਨਸ ਅਤੇ ਜਿਹੜੇ ਕਰੀਬੀ ਨੇ ਉਹਨਾਂ ਦੇ ਵਿੱਚ ਸੋਗ ਦੀ ਲਹਿਰ ਜਿਹੜੀ ਹੈ ਦੇਖਣ ਨੂੰ ਮਿਲਦੀ ਹੈ। ਲੁਧਿਆਣੇ ਦੇ ਪਰਸ ਸ਼ੋਰੂਮ ਦੇ ਵਿੱਚ ਭਿਆਨਕ ਅੱਗ ਲੱਗਦੀ ਹੈ, ਜਿਸ ਤੋਂ ਬਾਅਦ ਉੱਥੇ ਹਫੜਾ ਦਫੜੀ ਮਚ ਜਾਂਦੀ ਹੈ। ਮੌਕੇ ਤੇ ਫਾਇਰ ਬ੍ਰਿਗੇਡ ਦੇ ਵੱਲੋਂ ਵੀ ਉੱਥੇ ਪਹੁੰਚਿਆ ਜਾਂਦਾ ਹੈ ਤੇ ਅੱਗ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਜੇ ਹਜੇ ਤੱਕ ਗੱਲ ਕੀਤੀ ਜਾਵੇ ਤਾਂ ਜਾਣਕਾਰੀ ਮਗਰੋਂ ਇਹ ਸਾਹਮਣੇ ਆ ਰਿਹਾ ਹੈ ਕਿ ਜਿਹੜੇ ਪਰਸ ਸ਼ੋਰੂਮ ਦੇ ਵਿੱਚ ਅੱਗ ਲੱਗੀ ਸੀ, ਅੱਗ ਲੱਗਣ ਦਾ ਕਾਰਨ ਜਿਹੜਾ ਉਹ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਹੈ। ਇਸ ਤੋਂ ਬਾਅਦ ਦੁਕਾਨ ਦੇ ਵਿੱਚ ਜਿੰਨਾ ਵੀ ਸਮਾਨ ਹੁੰਦਾ ਉਹ ਸੜ ਕੇ ਸਵਾਹ ਹੋ ਜਾਂਦਾ ਹੈ।
ਘੁਮਾਰ ਮੰਡੀ ਟੋਡਾ ਸਵੀਟਸ ਦੇ ਨਾਲ ਲੈਦਰ ਪੁਆਇੰਟ ਹੈਗਾ ਜੀ, ਇੱਥੇ ਅੱਗ ਲੱਗੀ ਹੈ ਜੀ। ਉਹਨੇ ਕੋਈ ਲਗਭਗ ਨੌ ਵਜੇ ਦੇ ਕਰੀਬ ਮੈਨੂੰ ਕਾਲ ਆਈ ਹੈ, ਲੱਗਦਾ ਸ਼ਾਇਦ ਸਾਢੇ ਅੱਠ ਪੌਣੇ ਨੌ ਦੇ ਕਰੀਬ ਅੱਗ ਲੱਗੀ ਹੈ ਤੇ ਫਾਇਰ ਬ੍ਰਿਗੇਡ ਪਹੁੰਚ ਚੁੱਕੀ ਸੀ ਇੱਥੇ ਮੌਕੇ ਦੇ ਉੱਤੇ। ਇਹਨਾਂ ਨੇ ਆਪਣੇ ਵੱਲੋਂ ਅੱਗ ਬੁਝਾ ਲਈ।
ਫਾਇਰ ਬ੍ਰਿਗੇਡ ਕਿੰਨੀ ਦੇਰ ਚ ਪਹੁੰਚ ਗਈ?
ਫਾਇਰ ਬ੍ਰਿਗੇਡ ਮੈਂ ਕਿਹਾ ਪੰਦਰਾਂ ਵੀਹ ਮਿੰਟ 'ਚ ਪਹੁੰਚ ਗਈ ਸੀ।
ਤੇ ਕਾਹਦਾ ਕੰਮ ਸੀਗਾ ਜੀ ਇਹਨਾਂ ਦਾ?
ਇੱਥੇ ਲੈਦਰ ਪੁਆਇੰਟ, ਲੈਦਰ ਦੇ ਕੱਪ- ਜਿਹੜੇ ਪਰਸਿਸ ਵਗੈਰਾ ਹੋ ਗਏ, ਬੈਲਟਿਸ ਵਗੈਰਾ, ਬੈਲਟ ਵਗੈਰਾ ਹੁੰਦੇ, ਉਹਨਾਂ ਦਾ ਕੰਮ ਸੀਗਾ ਜੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਕੋਈ ਨੁਕਸਾਨ ਨਹੀਂ ਹੋਇਆ, ਬਿਲਕੁਲ ਕੰਟਰੋਲ ਤੇ ਹੈ ਜੀ।
ਕੰਟਰੋਲ 'ਚ ਆ ਗਈ?
ਲੈਦਰ ਪੁਆਇੰਟ ਦਾ ਪ੍ਰੋਪਰਾਈਟਰ ਵਿਜੇ ਕੁਮਾਰ ਸੁੰਡਾ ਬੋਲ ਰਿਹਾ।
ਤੇ ਕੀ ਹੋਇਆ, ਕਿੱਦਾਂ ਹੋਇਆ?
ਉਹ ਹੋਇਆ ਪਤਾ ਨਹੀਂ ਜੀ, ਮੈਂ ਤਾਂ ਘਰੋਂ ਇੱਥੋਂ ਪਹੁੰਚੀ ਹੀ ਹਲੇ ਤੇ ਉਹ ਪਰ- ਪਰ ਫੋਨ ਆਇਆ ਜੀ ਅੱਗ ਲੱਗੀ ਹੈ। ਅੱਗੇ ਤਾਂ ਮੈਂ ਮੁੰਡੇ ਨੂੰ ਪੁੱਛਿਆ, ਮੈਂ ਕਿਹਾ ਬੇਟਾ ਕਿੱਦਾਂ ਹੋਇਆ? ਕਹਿੰਦਾ ਸਰ ਦੁਕਾਨ ਮੂਹਰਲੀ ਸੀ ਬੰਦ ਕਰਨ ਲੱਗੇ ਆ ਤੇ ਸ਼ਾਰਟ ਸਰਕਟ ਹੋਇਆ। ਕੱਲ ਦੇ ਇਹ ਲੋਕ ਲੱਗੇ ਸਫਾਈਆਂ ਕਰਾਉਣ ਚ, ਖੰਭੇ ਇੱਧਰ ਕਰਾ ਉੱਧਰ ਕਰਾ। ਹੋ- ਸਰ ਬਿਜਲੀ ਸਵੇਰ ਦੀ ਬੱਤੀ ਗਈ ਹੋਈ ਸੀ, ਬੱਤੀ ਆਈ ਆ, ਡਬਲ ਫੇਸ ਆ ਗਿਆ ਨਾ- ਜੋ ਦੁਕਾਨ ਬੰਦ ਕਰਨ ਲੱਗੇ। ਪਹਿਲਾਂ ਸਾਡੇ ਲਾਈਟਾਂ ਸਾਡੀਆਂ ਸੀ ਦੁਪਹਿਰੇ, ਜਿੰਨੀਆਂ ਲਾਈਟਾਂ ਸਾਰੀਆਂ ਉਹ ਸੜ ਗਈਆਂ। ਹੁਣ ਸ਼ਾਰਟ ਸਰਕਟ, ਜੋ ਦੁਕਾਨ ਅਸੀਂ ਬੰਦ ਕਰਨ ਲੱਗੇ ਹਾਂ, ਸ਼ਾਰਟ ਸਰਕਟ ਹੋ ਕੇ ਅੱਗ ਲੱਗ ਗਈ ਨਾਲ।
ਨਹੀਂ, ਜਿਹੜੀਆਂ ਨਵੀਂ ਤਾਰਾਂ ਪਾਈਆਂ ਹੁੰਦੀਆਂ ਲੰਗੀ ਨਾਲ ਹੋਇਆ ਉਹਦੀ ਕੋਈ ਮਤਲਬ ਜਿਹੜੀ ਨਵੀਆਂ ਤਾਰਾਂ ਪਾਈਆਂ।
ਜਿਹੜੀ ਬਿਜਲੀ ਤਾਰਾਂ ਪਾਈਆਂ ਨਾ, ਪਹਿਲਾਂ ਦੋ ਫੇਸ ਨਹੀਂ ਆ ਰਹੇ ਸੀ, ਉਹ ਜਦੋਂ ਦੁਬਾਰਾ ਫੇਰ ਡਬਲ ਫੇਸ ਆ ਗਿਆ, ਉਹਨਾਂ ਕਰਕੇ ਅੱਗ ਲੱਗੀ।
ਹਾਂਜੀ। ਹਾਂਜੀ। ਤਾਰਾਂ ਅੱਜ ਹੀ ਚੇਂਜ ਹੋਈਆਂ ਤੁਹਾਡੀਆਂ ਤੇ?
ਹਾਂ, ਇੱਧਰਲੇ ਪਾਸੇ ਅੱਜ ਹੀ ਚੇਂਜ ਹੋਈ ਹੈ।
ਸਾਰੇ ਸਾਨੂੰ ਇੱਕੀ ਵੱਜ ਕੇ ਤਿੰਨ ਮਿੰਟ ਤੇ ਇਤਲਾਹ ਆਈ ਕਿ ਘੁਮਾਰ ਮੰਡੀ ਢੋਡਾ ਸਵੀਟ ਸ਼ਾਪ ਦੇ ਨਾਲ ਲੈਦਰ ਪੁਆਇੰਟ ਵਾਲੇ ਕੋਈ ਬੈਗ ਵਾਲੀ ਦੁਕਾਨ ਦੇ ਵਿੱਚ ਅੱਗ ਲੱਗੀ ਆ। ਅਸੀਂ ਤੁਰੰਤ ਮੌਕੇ ਤੇ ਦੋ ਗੱਡੀਆਂ ਲੈ ਕੇ ਪਹੁੰਚੇ ਜੀ ਤੇ ਅੱਗ ਤੇ ਕੰਮ ਸਟਾਰਟ ਕੀਤਾ ਤੇ ਬੈਕਅਪ ਤੇ ਦੋ ਤਿੰਨ ਗੱਡੀਆਂ ਹੋਰ ਮੰਗਾ ਕੇ ਤੇ ਅੱਧੇ ਘੰਟੇ ਤੇ ਅੱਗ ਤੇ ਕਾਬੂ ਪਾ ਲਿਆ ਜੀ।
ਇੱਕ ਵੱਡੀ ਅੱਗ ਦੀ ਮਤਲਬ ਕੀ ਨੁਕਸਾਨ ਕੀ ਹੋਇਆ?
ਅੱਗ ਸ਼ੋਰੂਮ ਸੀਗਾ ਜੀ ਬੈਗਾਂ ਦਾ, ਲੇਡੀਜ਼ ਬੈਗ ਜਿੱਦਾਂ ਜੈਂਟਸ ਬੈਗ, ਉਹ ਲੈਦਰ ਦੇ ਉਹ ਵਾਲਾ ਸੀ, ਉਹਦਾ ਸ਼ੋਰੂਮ ਸੀ।
ਤੇ ਕਿਸ ਤਰ੍ਹਾਂ ਅੱਗ ਲੱਗੀ, ਕੋਈ ਪਤਾ ਲੱਗਿਆ ਕਿ?
ਸਰ, ਇਹਦਾ ਬਾਅਦ ਚ ਪਤਾ ਲੱਗੂ, ਜਦੋਂ ਅਸੀਂ ਪਹੁੰਚੇ ਉਦੋਂ ਅੱਗ ਲੱਗੀ ਹੋਈ ਸੀ।
ਉਹਨਾਂ ਨੇ ਕਿਹਾ ਕਿ ਜੋ ਸਵੇਰ ਦੀਆਂ ਤਾਰਾਂ ਚੇਂਜ ਹੋ ਰਹੀਆਂ ਸੀ।
ਇਹ ਹੁਣ ਉਹਨਾਂ ਨੂੰ ਪਤਾ ਹੋਊਗਾ ਜੀ, ਅਸੀਂ ਜਦੋਂ ਪਹੁੰਚੇ ਆ ਉਸ ਤੋਂ ਬਾਅਦ ਤਫਤੀਸ਼ ਦਾ ਟਾਈਮ ਹੈ, ਬਾਅਦ ਚ ਦੱਸ ਸਕਦੇ ਵੀ ਕਿੱਦਾਂ ਲੱਗੀ ਕਿੱਦਾਂ ਨਹੀਂ।
ਐਮਐਲਏ ਦਲਜੀਤ ਗਰੇਵਾਲ ਤੇ ਦੁੱਖਾਂ ਦਾ ਪਹਾੜ ਟੁੱਟ ਜਾਂਦਾ ਹੈ। ਐਮਐਲਏ ਦੇ ਪਿਤਾ ਬਲਬੀਰ ਸਿੰਘ ਦਾ ਦੇਹਾਂਤ ਹੋ ਜਾਂਦਾ ਹੈ, ਜਿਸ ਤੋਂ ਬਾਅਦ ਸ਼ਮਸ਼ਾਨ ਘਾਟ ਦੇ ਵਿੱਚ ਅੰਤਿਮ ਸੰਸਕਾਰ ਦੀਆਂ ਰਸਮਾਂ ਕੀਤੀਆਂ ਜਾਂਦੀਆਂ ਨੇ ਅਤੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਸਿਆਸੀ ਅਤੇ ਸਮਾਜਿਕ ਆਗੂ ਵੀ ਉੱਥੇ ਪਹੁੰਚਦੇ ਨੇ।
ਬਹੁਤ ਮੈਂ ਕਹਿੰਦੀ ਹਾਂ ਵੱਡਾ ਦੁੱਖ ਹੈ, ਦੁੱਖ ਦੀ ਘੜੀ ਹੈ ਕਿ ਵੱਡੇ ਵੀਰ ਐਮਐਲਏ ਸਰਦਾਰ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਦੇ ਫਾਦਰ ਸਾਹਿਬ ਅੱਜ ਸਾਨੂੰ ਸਦੀਵੀ ਵਿਛੋੜਾ ਦੇ ਗਏ ਹਨ। ਔਰ ਪਿਓ ਦਾ ਜਾਣਾ ਮੈਨੂੰ ਲੱਗਦਾ ਦੁਨੀਆ ਦਾ ਵਿੱਚ ਸਭ ਤੋਂ ਵੱਡਾ ਘਾਟਾ ਆ। ਮਾਂ ਪਿਓ ਕਦੇ ਨਹੀਂ ਲੱਭਦੇ ਲੱਭਾਂਦੇ। ਸੋ ਗੁਰੂ ਚਰਨਾਂ 'ਚ ਅਰਦਾਸ ਹੈ ਕਿ ਉਹਨਾਂ ਨੂੰ ਅੱਗੋਂ ਆਪਣੇ ਚਰਨਾਂ ਦੇ ਵਿੱਚ ਨਿਵਾਸ ਸਥਾਨ ਦੇਣ, ਵਿਛੜੀ ਹੋਈ ਆਤਮਾ ਨੂੰ ਸ਼ਾਂਤੀ ਬਖਸ਼ੇ ਪਰਮਾਤਮਾ, ਤੇ ਪਿੱਛੋਂ ਸਾਨੂੰ ਸਾਰਿਆਂ ਨੂੰ, ਪੂਰੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ, ਤੇ ਇਹ ਪਰਿਵਾਰ ਹਮੇਸ਼ਾ ਹੀ ਵੱਡੇ ਵੀਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਹਮੇਸ਼ਾ ਹੀ ਖੜੇ। ਮੈਨੂੰ ਅੱਜ ਵੀ ਯਾਦ ਆ, ਸੀਐਮਸੀ ਐਡਮਿਟ ਤੇ ਮੈਂ ਪਾਪਾ ਜੀ ਨੂੰ ਮਿਲਣ ਗਏ ਤੇ ਕਿ ਪਾਪਾ ਜੀ ਵੀ ਪਛਾਣ ਲਿਆ? ਲੈ, ਕਹਿੰਦੇ ਕਿਉਂ ਨਹੀਂ ਪਛਾਣਨਾ, ਸਿਰ ਤੇ ਹੱਥ ਰੱਖ ਕੇ ਆਸ਼ੀਰਵਾਦ ਦਿੱਤਾ, ਕਹਿੰਦੇ ਤੈਨੂੰ ਬਹੁਤ ਵੱਡੀ ਲੀਡਰ ਬਣਾਉਣਾ। ਤੇ ਇਹੀ ਆਸਰੇ ਵੀ ਪਾਪਾ ਜੀ ਵੀ ਹਸਪਤਾਲ ਦੇ ਵਿੱਚ ਵੀ ਤੁਸੀਂ ਵੀ ਬੈਠੇ ਹੋ, ਯਾਦਦਾਸ਼ਤ ਤੁਹਾਨੂੰ ਔਰ ਕੱਲੀ ਕੱਲੀ ਗੱਲ, ਕੱਲੇ ਕੱਲੇ ਬੰਦੇ ਦਾ ਪਤਾ, ਕੱਲੇ ਕੱਲੇ ਘਰ ਦੀ ਚੀਜ਼ ਦਾ ਪਤਾ, ਕੌਣ ਆਇਆ ਗਿਆ। ਔਰ ਵੱਡਿਆਂ ਦਾ ਆਸ਼ੀਰਵਾਦ ਮੈਨੂੰ ਲੱਗਦਾ ਪਰਮਾਤਮਾ ਆਪ ਉਹਨਾਂ ਦੇ ਵਿੱਚ ਆ ਕੇ ਰੱਬ ਰੂਪੀ ਹੋ ਕੇ ਉਹਨਾਂ ਦੇ ਥਰੂ ਬਚਨ ਕਰਦਾ ਹੈ। ਸੋ ਪਾਪਾ ਜੀ ਨਾਲ ਲਗਾਵ ਸੀ, ਹਮੇਸ਼ਾ ਉਹਨਾਂ ਦਾ ਆਸ਼ੀਰਵਾਦ ਬਣਿਆ ਰਿਹਾ ਔਰ ਪਾਪਾ ਜੀ ਦਾ ਜਾਣਾ ਸਾਡੇ ਸਾਰਿਆਂ ਵਾਸਤੇ ਬਹੁਤ ਵੱਡਾ ਘਾਟਾ ਹੈ ਜੀ।
ਬਜ਼ੁਰਗ ਜਿਹੜੇ ਸਾਡੇ, ਉਹਨਾਂ ਦਾ ਬਹੁਤ ਵੱਡਾ ਆਸ਼ੀਰਵਾਦ ਸੀ, ਸਾਨੂੰ ਸਾਰਿਆਂ ਨੂੰ ਸਦੀਵੀ ਵਿਛੋੜਾ ਦੇ ਕੇ ਚਲੇ ਗਏ। ਔਰ ਬਜ਼ੁਰਗਾਂ ਦਾ ਘਰ 'ਚ ਬੈਠਣਾ ਵੀ ਸਾਡੇ ਤੇ ਬਹੁਤ ਵੱਡਾ ਆਸ਼ੀਰਵਾਦ ਹੁੰਦਾ, ਪਰ ਕਿਤੇ ਨਾ ਕਿਤੇ ਜਿੰਨੀ ਕੁ ਸਵਾਸਾਂ ਰੂਪੀ ਪੂੰਜੀ ਪ੍ਰਭੂ ਨੇ ਬਖਸ਼ਿਸ਼ ਕੀਤੀ, ਉਹਨਾਂ ਬਾਖੂਬੀ ਸਮਾਜ ਦੇ ਵਿੱਚ ਸਮਾਜ ਦੀ ਸੇਵਾ 'ਚ ਲਗਾਈ ਹੈ। ਔਰ ਜਿਹੜਾ ਘਾਟਾ ਪੂਰਨ ਨਹੀਂ ਹੋ ਸਕਦਾ, ਪਰ ਕਿਤੇ ਨਾ ਕਿਤੇ ਇੱਕ ਹੀ ਅਰਦਾਸ ਹੈ, ਗੁਰੂ ਮਹਾਰਾਜ ਕਿਰਪਾ ਕਰਨ ਔਰ ਆਪਣੇ ਚਰਨਾਂ ਨਿਵਾਸ ਔਰ ਬਾਕੀ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਪਰਿਵਾਰ ਦੇ ਨਾਲ ਤਾਂ ਬਹੁਤ ਵੱਡਾ ਲਿੰਕ ਹੈ ਆਪਣਾ, ਸਾਡਾ ਪੁਰਾਣੇ ਬਜ਼ੁਰਗਾਂ ਤੋਂ ਸਾਂਝ ਹੈ, ਪਰ ਕਿਤੇ ਨਾ ਕਿਤੇ ਜਦੋਂ ਦੇ ਐਮਐਲਏ ਸਾਡੇ ਗਰੇਵਾਲ ਸਾਹਿਬ ਬਣੇ ਨੇ ਔਰ ਕੌਂਸਲ ਵੇਲੇ ਵੀ ਅਸੀਂ ਇਕੱਠੇ ਰਹੇ ਹਾਂ, ਬਜ਼ੁਰਗਾਂ ਤੋਂ ਆਸ਼ੀਰਵਾਦ ਲੈਣ ਦਾ ਕਾਫੀ ਵਾਰੀ ਮੌਕਾ ਮਿਲਿਆ, ਪਰ ਪਤਾ ਨਹੀਂ ਸੀ ਅਚਾਨਕ ਸਾਨੂੰ ਸਾਰਿਆਂ ਨੂੰ ਸਦੀਵੀ ਵਿਛੋੜਾ ਦੇ ਜਾਣਗੇ। ਪਰ ਜਿੰਨੀ ਕੁ ਸਵਾਸਾਂ ਰੂਪੀ ਪੂੰਜੀ ਪ੍ਰਭੂ ਨੇ ਬਖਸ਼ਿਸ਼ ਕੀਤੀ ਸੀ, ਉਹਨਾਂ ਨੇ ਬਾਖੂਬੀ ਪਰਿਵਾਰ ਦੇ ਵਿੱਚ ਸਮਾਜ ਵਿੱਚ ਬਿਤਾਈ ਹੈ। ਜਾਣਾ ਹਰ ਇੱਕ ਨੇ ਹੈ, ਪਰ ਬਜ਼ੁਰਗਾਂ ਦਾ ਆਸ਼ੀਰਵਾਦ ਬਹੁਤ ਜ਼ਰੂਰੀ ਹੈ।
ਦੇਖੋ, ਗਰੇਵਾਲ ਪਰਿਵਾਰ ਦਾ ਬਹੁਤ ਸਮਾਜ ਦੇ ਅੰਦਰ ਰੁਤਬਾ ਵਾ। ਬਜ਼ੁਰਗਾਂ ਦਾ ਬੈਠਣਾ ਤੇ ਬਜ਼ੁਰਗਾਂ ਦਾ ਰਹਿਣਾ ਜ਼ਰੂਰੀ ਹੈ। ਘਰ ਦੇ ਵਿੱਚ ਇੱਕ ਸਮਝ ਲਓ ਵੀ ਬੋਹੜ ਬੈਠਾ ਹੋਵੇ, ਬਜ਼ੁਰਗ ਬੈਠਾ ਹੋਵੇ, ਇੱਕੋ ਹੀ ਗੱਲ ਆ, ਕਿਉਂਕਿ ਗਰੇਵਾਲ ਪਰਿਵਾਰ ਨੂੰ ਜਿਹੜਾ ਇਹ ਘਾਟਾ ਪਿਆ, ਇਹ ਸਮਾਜ ਨੂੰ ਵੀ ਬਹੁਤ ਵੱਡਾ ਘਾਟਾ ਪਿਆ। ਔਰ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਦੇ ਜੋ ਅੱਜ ਬੁਲੰਦੀਆਂ ਨੂੰ ਛੂਹਿਆ ਵਾ, ਉਹ ਸਭ ਬਜ਼ੁਰਗਾਂ ਦਾ ਆਸ਼ੀਰਵਾਦ ਆ। ਬਜ਼ੁਰਗਾਂ ਦੇ ਜਾਣ ਨਾਲ ਬਹੁਤ ਵੱਡਾ ਘਾਟਾ ਹੋਇਆ ਵਾ। ਇਹ ਗਰੇਵਾਲ ਪਰਿਵਾਰ ਤੇ ਪੂਰੇ ਲੁਧਿਆਣੇ ਵਾਲਿਆਂ ਨੂੰ ਇਹ ਬਜ਼ੁਰਗ ਦੇ ਜਾਣ ਦਾ ਘਾਟਾ ਹੋਇਆ।
ਸ਼੍ਰੀ ਗੁਰੂ ਤੇਗ ਬਹਾਦਰ ਜੀ, ਭਾਈ ਦਿਆਲਾ ਜੀ, ਭਾਈ ਮਤੀ ਦਾਸ ਜੀ ਅਤੇ ਭਾਈ ਸਤੀ ਦਾਸ ਜੀ ਦੇ ਤਿੰਨ ਸੌ ਪੰਜਾਹ ਸਾਲਾਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਨਨਕਾਣਾ ਸਾਹਿਬ ਸਕੂਲ ਦੇ ਵਿੱਚ ਧਾਰਮਿਕ ਸਮਾਗਮ ਜਿਹੜੇ ਨੇ ਉਹ ਕੀਤੇ ਜਾਂਦੇ ਨੇ ਅਤੇ ਸਮਾਗਮ ਦੇ ਵਿੱਚ ਅਖੰਡ ਪਾਠ ਵੀ ਕਰਵਾਇਆ ਜਾਂਦਾ ਅਤੇ ਅਖੰਡ ਪਾਠ ਦੇ ਭੋਗ ਤਿੰਨ ਦਿਨ ਬਾਅਦ ਪਾਏ ਜਾਂਦੇ ਨੇ ਅਤੇ ਇਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਵੀ ਇਸ ਸਮਾਗਮ ਦੇ ਵਿੱਚ ਪਹੁੰਚਦੇ ਨੇ।
ਦੇਖੋ, ਪਹਿਲਾਂ ਤਾਂ ਗੱਲ ਸਭ ਤੋਂ ਵੱਡੀ ਇਹ ਹੈ ਕਿ ਉਹੀ ਕੌਮਾਂ ਤੇ ਉਹੀ ਸਮਾਜ ਤੇ ਉਹੀ ਸਭਾਵਾਂ ਬਚਦੀਆਂ ਨੇ ਜਿਹੜੀਆਂ ਆਪਣੇ ਇਤਿਹਾਸ ਨੂੰ ਯਾਦ ਰੱਖਦੀਆਂ ਨੇ। ਤੇ ਕੁਦਰਤੀ ਸਾਡੇ ਜੀਵਨ ਕਾਲ ਵਿੱਚ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਤਿੰਨ ਸੌ ਪੰਜਾਹ ਸਾਲਾ ਸ਼ਹਾਦਤ ਦਾ ਗੁਰਪੁਰਬ ਆਇਆ ਪੱਚੀ ਨਵੰਬਰ ਨੂੰ, ਤੇ ਉਹਨਾਂ ਦੇ ਨਾਲ ਤਿੰਨ ਸਿੱਖਾਂ ਦੀ ਲਾਸਾਨੀ ਸ਼ਹਾਦਤ, ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਦੀ। ਸਮੁੱਚੀ ਕੌਮ ਜਿੱਥੇ ਜਿੱਥੇ ਵੀ ਹੈ ਦੁਨੀਆ ਵਿੱਚ, ਉਹ ਇਸ ਪੁਰਬ ਨੂੰ ਬੜੇ ਉਤਸ਼ਾਹ ਨਾਲ ਮਨਾ ਰਹੀ ਹੈ। ਤੇ ਨਨਕਾਣਾ ਸਾਹਿਬ ਸੀਨੀਅਰ ਸੈਕੰਡਰੀ ਸਕੂਲ ਹੈ ਜਿਹੜਾ, ਇਹ ਨਨਕਾਣਾ ਸਾਹਿਬ ਟਰਸਟ ਦੇ ਵੱਲੋਂ ਚਲਾਇਆ ਜਾ ਰਿਹਾ। ਨਨਕਾਣਾ ਸਾਹਿਬ ਟਰਸਟ ਦੇ ਮੁਖੀ ਨੇ ਸਰਦਾਰ ਹਰਜਿੰਦਰ ਸਿੰਘ ਧਾਮੀ, ਜੋ ਪ੍ਰਧਾਨ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ। ਤੋ ਉਸ ਸਿਲਸਿਲੇ ਵਿੱਚ ਮੈਂ ਸਮਝਦਾ ਕਿ ਇੱਥੋਂ ਦੀ local committee, madam Neha principal ਤੇ ਇਹਨਾਂ ਦੇ ਸਟਾਫ ਤੇ ਬੱਚਿਆਂ ਦੇ ਸਹਿਯੋਗ ਨਾਲ ਜਿਸ ਢੰਗ ਨਾਲ ਇਹਨਾਂ ਨੇ ਪ੍ਰਦਰਸ਼ਨੀ ਲਾਈ। ਦੇਖੋ, ਕੀ ਗੱਲ ਹੁੰਦੀ ਹੈ ਕਿ ਬੱਚਿਆਂ ਨੂੰ ਦਸ ਸਫੇ ਪੜ੍ਹ ਕੇ ਇੱਕ ਯਾਦ ਰਹਿੰਦਾ। ਜਿਹੜੀ ਪ੍ਰਦਰਸ਼ਨੀ ਨੂੰ ਪਿਕਚਰਸ 'ਚ ਦੇਖਦੇ ਨੇ, ਉਹ ਇੱਕ ਮਾਈਂਡ 'ਚ ਕਨਸੈਪਟ ਬਣ ਜਾਂਦਾ, ਇੱਕ ਛਾਪ ਛੱਡ ਜਾਂਦਾ ਤੇ ਉਹ ਗੱਲ ਹਮੇਸ਼ਾ ਯਾਦ ਰਹਿੰਦੀ ਹੈ। ਉਹ ਬਹੁਤ ਵਧੀਆ ਕੀਤੀ ਤੇ ਫਿਰ ਜਿੰਨਾ ਵੀ ਪ੍ਰੋਗਰਾਮ ਕੀਰਤਨ ਦਾ ਕੀਤਾ, ਉਹ ਸਾਰਾ ਬੱਚਿਆਂ ਨੇ ਕੀਤਾ, ਇਹ ਸ਼ਲਾਘਾਯੋਗ ਹੈ। ਤੇ ਉਹ ਤੋਂ ਵੱਡੀ ਜਿਹੜੀ ਮੈਂ ਸਮਝਦਾ ਗੱਲ ਇਹ ਹੈ ਕਿ ਅੱਜ ਇਸ ਗੁਰਪੁਰਬ ਦੀ ਮਹੱਤਤਾ ਹਰ ਸਾਲ ਹੀ ਹੈ, ਪਰ ਅੱਜ ਦੇ ਸਮੇਂ 'ਚ ਇਸ ਕਰਕੇ ਹੈ ਕਿ ਗੁਰੂ ਸਾਹਿਬ ਦੀ ਇਹ ਲਾਸਾਨੀ ਸ਼ਹਾਦਤ ਕਿਸੇ ਵਿਸ਼ੇਸ਼ ਵਿਰ ਫਿਰਕੇ ਨੂੰ ਬਚਾਉਣ ਲਈ ਨਹੀਂ ਸੀ। ਗੁਰੂ ਸਾਹਿਬ ਦੀ ਸ਼ਹਾਦਤ ਦਾ ਮੁੱਖ ਮਕਸਦ ਸੀ ਕਿ ਧਰਮ ਵਿਅਕਤੀ ਦੀ ਚੋਣ ਹੈ ਕਿ ਉਹਨੇ ਕਿਹੜਾ ਰੱਖਣਾ। ਸਰਕਾਰਾਂ ਕੌੜਾ ਕਿਹੜਾ ਕਿਹੜਾ ਧਰਮ ਰੱਖਦਾ ਹੈ, ਕਿਹੜੇ ਧਰਮ ਤੇ ਵਿਸ਼ਵਾਸ ਰੱਖਦਾ, ਸਰਕਾਰਾਂ ਦੇ ਕੰਮ ਨਹੀਂ। ਹਿਊਮਨ ਰਾਈਟਸ ਦੀ ਗੱਲ ਸੀ, ਸਰਕਾਰੀ ਅੱਤਿਆਚਾਰ ਦੀ ਗੱਲ ਸੀ, ਤੇ ਅੱਜ ਦੇ ਸਮੇਂ ਵਿੱਚ ਇਹਦੀ ਮਹੱਤਤਾ ਇਸ ਲਈ ਹੈ ਕਿ ਸਮੇਂ ਦੀਆਂ ਸਰਕਾਰਾਂ ਵੀ ਇਸ ਗੱਲ ਤੋਂ ਸੁਚੇਤ ਰਹਿਣ ਕਿ ਕਿਸੇ ਵੀ ਧਰਮ ਵਿਸ਼ੇਸ਼ ਵਿੱਚ ਸਰਕਾਰਾਂ ਦਾ ਦਖਲ ਦੇਣਾ ਨਹੀਂ ਬਣਦਾ। ਸਰਕਾਰਾਂ ਹਮੇਸ਼ਾ ਸਾਰੇ ਧਰਮਾਂ ਦਾ ਸਨਮਾਨ ਕਰਦੀਆਂ ਨੇ। ਸੋ ਇਸ ਕਨਸੈਪਟ ਵਿੱਚ ਇਹ ਜਿਹੜਾ ਗੁਰਪੁਰਬ ਆ ਤਿੰਨ ਸੌ ਪੰਜਾਹ ਸਾਲਾ, ਇਹਦੀ ਵਿਸ਼ੇਸ਼ ਮਹੱਤਤਾ ਹੈਗੀ ਹੈ। ਤੇ ਮੈਂ ਸਮਝਦਾ ਕਿ Nankana Sahib Public School Senior Secondary Eastwood ਨੇ, ਇਹਨਾਂ ਦੀ ਮੈਨੇਜਿੰਗ ਕਮੇਟੀ ਨੇ, ਇਹਨਾਂ ਦੇ ਪ੍ਰਿੰਸੀਪਲ ਸਾਹਿਬਾਂ ਨੇ ਤੇ ਇਹਨਾਂ ਦੇ ਸਟਾਫ ਨੇ ਤੇ ਬੱਚਿਆਂ ਨੇ ਆਪਸ 'ਚ ਮਿਲ ਖੁਲ ਕੇ ਜਿਹਨੇ ਸੋਹਣੇ ਢੰਗ ਨਾਲ ਬਣਾਇਆ, ਇਹ ਵਧਾਈ ਦੇ ਪਾਤਰ ਨੇ।
ਅੱਜ ਸਕੂਲ ਦੇ ਵਿੱਚ ਤਿੰਨ ਸੌ ਪੰਜਾਹਵਾਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਪੁਰਬ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ ਹੈ, ਜਿਸ ਵਿੱਚ ਮੈਂ ਭਾਈ ਸਤੀ ਦਾਸ ਜੀ ਨੂੰ, ਭਾਈ ਮਤੀ ਦਾਸ ਜੀ ਨੂੰ ਤੇ ਭਾਈ ਦਿਆਲਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੀ ਹਾਂ। ਉਹਨਾਂ ਦੀ ਸ਼ਹਾਦਤ ਨੂੰ ਮੇਰਾ ਕੋਟੀ-ਕੋਟੀ ਪ੍ਰਣਾਮ ਹੈ ਜੀ। ਇਹਦੇ ਵਿੱਚ ਜਿਵੇਂ ਕਿ ਆਪਾਂ ਨੂੰ ਪਤਾ ਹੈ, ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਸਭ ਤੋਂ ਪਹਿਲਾਂ ਹਿੰਦੂਆਂ ਦਾ ਜਦੋਂ ਔਰੰਗਜ਼ੇਬ ਨੇ ਜਬਰੀ ਧਰਮ ਪਰਿਵਰਤਨ ਕਰਾਇਆ ਸੀ, ਉਸ 'ਤੇ ਰੋਕ ਲਗਾਈ ਸੀਗੀ ਤੇ ਇੱਕ ਇਤਿਹਾਸ ਰਚਿਆ ਸੀ। ਈਵਨ ਕਿ ਮੈਂ ਇਹ ਕਹਿ ਸਕਦੀ ਹਾਂ ਕਿ ਉਹਨਾਂ ਨੇ ਹਥਿਆ ਇਤਿਹਾਸ ਦਾ ਰੁੱਖ ਮੋੜ ਕੇ ਰੱਖ ਦਿੱਤਾ ਸੀਗਾ। ਸੋ ਸਾਨੂੰ ਉਹਨਾਂ ਦੀਆਂ ਜਿਹੜੀਆਂ ਸਿੱਖਿਆਵਾਂ ਹੈਗੀਆਂ, ਉਹਨਾਂ ਦੇ ਉੱਪਰ ਚੱਲਣਾ ਚਾਹੀਦਾ। ਤੇ ਈਵਨ ਕਿ ਸਕੂਲਾਂ ਦੇ ਵਿੱਚ ਵੀ ਮੈਂ ਇਹ ਚਾਹੂੰਗੀ ਕਿ ਜਿਵੇਂ ਆਪਾਂ science, math, English, S S T, Punjabi, Hindi ਨੂੰ ਕੰਪਲਸਰੀ ਕਰਦੇ ਹਾਂ, ਡਿਵਿਨਿਟੀ ਦੇ ਪੀਰੀਅਡ ਨੂੰ ਵੀ ਕੰਪਲਸਰੀ ਕੀਤਾ ਜਾਵੇ। ਮੇਰੇ ਸਕੂਲ ਦੇ ਵਿੱਚ ਸਕੂਲ ਦੀ ਜਿਹੜੀ ਸ਼ੁਰੂਆਤ ਹੈਗੀ ਆ, ਉਹ ShabadKirtan ਤੋਂ ਹੁੰਦੀ ਹੈ ਤੇ ਉਸ ਤੋਂ ਬਾਅਦ ਅਰਦਾਸ ਹੁੰਦੀ ਹੈ। ਸਾਡਾ ਫਸਟ ਪੀਰੀਅਡ ਡੇਲੀ ਬੇਸਿਸ ਦੇ ਉੱਤੇ ਡਿਵਿਨਿਟੀ ਦਾ ਲੱਗਦਾ ਹੈ ਤੇ ਦਸਾਂ ਗੁਰੂਆਂ ਦੀ ਜਿਹੜੀ ਬਾਣੀ ਹੈਗੀ ਆ, ਉਹਦਾ ਪ੍ਰਚਾਰ ਕੀਤਾ ਜਾਂਦਾ ਹੈ। ਬਹੁਤ ਜ਼ਰੂਰੀ ਹੈ ਜੀ ਬੱਚਿਆਂ ਦੇ ਵਿੱਚ ਨੈਤਿਕਤਾ ਜਿਹੜੀ ਹੈਗੀ ਆ, ਉਹ ਜਾਗਰੂਕ ਕਰਨੀ, ਕਾਇਮ ਕਰਨੀ। ਜਿਵੇਂ ਕਿ ਗਰੇਵਾਲ ਸਾਹਿਬ ਨੇ ਵੀ ਦੱਸਿਆ ਕਿ ਬੱਚਿਆਂ ਦੇ ਵਿੱਚ ਜਿਹੜੀ ਨੈਤਿਕਤਾ ਹੈ, ਘਟਦੀ ਜਾ ਰਹੀ ਹੈ। ਇਹਦੇ ਜ਼ਿੰਮੇਵਾਰ ਆਪਾਂ ਸਭ ਹਾਂ। ਜੇ ਸਕੂਲ ਦੇ ਵਿੱਚ ਅਧਿਆਪਕ ਇਸ ਚੀਜ਼ ਦਾ ਧਿਆਨ ਰੱਖਣ ਤੇ ਘਰ ਦੇ ਵਿੱਚ ਮਾਪਿਆਂ ਦੁਆਰਾ ਇਸ ਚੀਜ਼ ਦਾ ਧਿਆਨ ਰੱਖਿਆ ਜਾਵੇ, ਤਾਂ ਅਸੀਂ ਬਹੁਤ ਹੱਦ ਤੱਕ ਜਿਹੜੀ ਨੈਤਿਕਤਾ ਦਾ ਪ੍ਰਚਾਰ ਵਧੀਆ ਤਰੀਕੇ ਦੇ ਨਾਲ ਕਰ ਸਕਦੇ ਹਾਂ।
ਜਾਣ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਦੇ ਵੱਲ। ਜਗਰਾਉਂ ਦੇ ਵਿੱਚ ਲੁੱਟ ਖੋਹ ਦਾ ਮਾਮਲਾ ਆਇਆ ਸਾਹਮਣੇ। ਲੁਧਿਆਣੇ ਦੇ ਪਰਸ ਸ਼ੋਰੂਮ 'ਚ ਲੱਗੀ ਭਿਆਨਕ ਅੱਗ। ਐਮਐਲਏ ਦੇ ਪਿਤਾ ਬਲਬੀਰ ਸਿੰਘ ਗਰੇਵਾਲ ਦਾ ਹੋਇਆ ਦੇਹਾਂਤ।
ਬਾਲੀਵੁੱਡ ਐਕਟਰ ਧਰਮਿੰਦਰਾ ਆਖ ਗਏ ਦੁਨੀਆ ਨੂੰ ਅਲਵਿਦਾ। ਨਨਕਾਣਾ ਸਾਹਿਬ ਸਕੂਲ ਦੇ ਵਿੱਚ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਧਾਰਮਿਕ ਸਮਾਗਮ ਕਰਵਾਇਆ ਗਿਆ। ਫਿਲਹਾਲ ਦੇ ਲਈ ਪੰਜਾਬ ਅਪਡੇਟ ਦੇ ਵਿੱਚ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।